ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਵੀਡੀਓ ਵੇਖਦੇ ਭੈਣ ਭਰਾਵਾਂ ਦਾ ਸਵਾਗਤ ਹੈ ਸਾਡੇ ਚੈਨਲ Desi Tabber ਤੇ। ਆਸ ਕਰਦੇ ਹਾਂ ਕਿ ਤੁਸੀਂ ਘਰ ਪਰਿਵਾਰ ਵਿੱਚ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਅੱਜ ਦੀ ਵੀਡੀਓ ਆਪਾਂ ਸ਼ੁਰੂ ਕਰਦੇ ਹਾਂ। ਅੱਜ ਦੀ ਵੀਡੀਓ 'ਚ ਆਪਾਂ ਬਣਾਵਾਂਗੇ ਹਲਦੀ ਦੀ ਸਬਜ਼ੀ। ਜਿਸ ਤਰ੍ਹਾਂ ਤੁਹਾਨੂੰ ਪਤਾ, ਆਪਾਂ ਬਹੁਤ ਸਾਰੀ ਹਲਦੀ ਬਾਜ਼ਾਰੋਂ ਲੈ ਕੇ ਆਂਦੀ ਹੈ ਤੇ ਉਹ ਆਪਾਂ ਛਿੱਲ ਕੇ ਰੱਖੀ, ਉਹਦਾ ਆਪਾਂ ਪਿੰਨੀਆਂ ਵੀ ਬਣਾਵਾਂਗੇ। ਤੇ ਅੱਜ ਆਪਾਂ ਬਣਾ ਰਹੇ ਹਾਂ ਇਹਦੀ ਸਬਜ਼ੀ। ਇਹਦੇ ਵਿੱਚ ਆਪਾਂ ਪਾਵਾਂਗੇ ਥੋੜਾ ਜਿਹਾ ਲਸਣ ਤੇ ਨਾਲ ਅਦਰਕ ਤੇ ਹਰੀ ਮਿਰਚ, ਇਹ ਪਾਵਾਂਗੇ ਦੋ ਤਿੰਨ ਆਪਾਂ ਗੰਢੇ ਤੇ ਇੰਨੀ ਕੁ ਆਪਾਂ ਗੋਭੀ ਪਾਵਾਂਗੇ ਇਹਦੇ ਵਿੱਚ ਤੇ ਥੋੜੀਆਂ ਜਿਹੀਆਂ ਗਾਜਰਾਂ। ਤੇ ਇਹ ਆਪਾਂ ਮਿਕਸ ਸਬਜ਼ੀ ਬਣਾਉਣੇ ਆ, ਨਾਲ ਟਮਾਟਰ ਪਾਵਾਂਗੇ ਆਪਾਂ। ਇਹ ਮਿਕਸ ਸਬਜ਼ੀ ਆਪਾਂ ਬਣਾਵਾਂਗੇ, ਸਰਦੀਆਂ ਵਾਸਤੇ ਸਪੈਸ਼ਲ ਸਬਜ਼ੀ ਆ ਇਹ। ਤੁਸੀਂ ਸਰਦੀਆਂ ਦੇ ਵਿੱਚ ਇੱਕ ਦੋ ਵਾਰੀ ਹਲਦੀ ਦੀ ਸਬਜ਼ੀ ਬਣਾ ਕੇ ਖਾਇਆ ਕਰੋ, ਚਾਹੇ ਅਦਰਕ ਦੀ ਖਾਇਆ ਕਰੋ, ਤੇ ਠੰਡ ਤੋਂ ਬਚੇ ਰਹੀਦਾ ਵਾ ਤੇ ਬਹੁਤ ਗੁਣਕਾਰੀ ਹੁੰਦੀ ਆ। ਇਹਨੂੰ ਆਪਾਂ ਹੁਣ ਕੱਟ ਲੈਨੇ ਆ ਸਬਜ਼ੀ ਨੂੰ, ਨਾਲੇ ਆਪਾਂ ਇਹ ਪਿਆਜ਼, ਅਦਰਕ ਸਾਰਾ ਕੁਝ ਆਪਾਂ ਕੱਟ ਕੇ ਤੇ ਫਿਰ ਆਪਾਂ ਮਿਲਦੇ ਆਂ। ਆਹ ਲਓ ਜੀ, ਸਾਰਾ ਕੁਝ ਆਪਾਂ ਕੱਟ ਲਿਆ ਵਾ। ਟਮਾਟਰ ਵੀ ਕੱਟ ਲਏ, ਹਰੀ ਮਿਰਚ ਵੀ, ਗਾਜਰ ਵੀ ਆਪਾਂ ਬਰੀਕ ਬਰੀਕ ਕੱਟੀ ਤੇ ਗੋਭੀ ਵੀ ਬਰੀਕ ਬਰੀਕ ਕੱਟ ਲਈ। ਤੇ ਗੰਢੇ ਵੀ ਕੱਟ ਲਏ ਆ ਤੇ ਲਸਣ ਵੀ ਤੇ ਅਦਰਕ ਵੀ। ਤੇ ਹੁਣ ਆਪਾਂ ਜਿਹੜੀ ਹਲਦੀ ਆ, ਇਹਨੂੰ ਆਪਾਂ ਕੱਦੂਕਸ਼ ਕਰਾਂਗੇ। ਇਹਨੂੰ ਆਪਾਂ ਕੱਦੂਕਸ਼ ਕਰਕੇ ਵਿੱਚ ਪਾਵਾਂਗੇ। ਇਹ ਮੋਟੇ ਪਾਸਿਓਂ ਆਪਾਂ ਕਰ ਲੈਨੇ ਕੱਦੂਕਸ਼। ਜੀ ਹਲਦੀ ਆਪਾਂ ਸਾਰੀ ਜਿਹੜੀ ਕੱਦੂਕਸ਼ ਕਰ ਲਈ ਆ। ਵੇਖੋ ਹਲਦੀ ਦਾ ਰੰਗ ਕਿੰਨਾ ਹੱਥਾਂ ਨੂੰ ਚੜ੍ਹਿਆ ਵਾ। ਪਿਓਰ ਹਲਦੀ ਦਾ ਇਹ ਫਾਇਦਾ ਹੁੰਦਾ ਵਾ। ਹੁਣ ਆਪਾਂ ਲਾਉਨੇ ਇਹਨੂੰ ਤੜਕਾ। ਇੰਡਕਸ਼ਨ ਆਪਾਂ ਔਨ ਕਰ ਲੈਨੇ ਆ, ਉੱਤੇ ਰੱਖ ਲਾਂਗੇ ਆਪਾਂ ਇਹ ਕੜਾਹੀ। ਕੜਾਹੀ 'ਚ ਤੜਕਾ ਲਾਉਣੇ ਆ ਆਪਾਂ। ਤੜਕਾ ਲਾਉਣ ਵਾਸਤੇ ਆਪਾਂ ਤੇਲ ਪਾ ਲੈਨੇ ਆ ਸਰੋਂ ਦਾ। ਸਰੋਂ ਦੇ ਤੇਲ 'ਚ ਸਬਜ਼ੀ ਬਣਾਵਾਂਗੇ। ਤੇਲ ਗਰਮ ਹੋ ਗਿਆ, ਉਹ 'ਚ ਆਪਾਂ ਪਾ ਲਾਂਗੇ ਥੋੜਾ ਜਿਹਾ ਜੀਰਾ, ਇੰਨੀ ਕੁ ਆਪਾਂ ਪਾਵਾਂਗੇ ਰਾਈ, ਥੋੜਾ ਜਿਹਾ ਧਨੀਆ ਪਾ ਲੈਨੇ ਸੁੱਕਾ ਮਲ ਕੇ। ਰਾਈ ਜੀਰਾ ਆਪਣਾ ਚਟਕ ਗਿਆ ਤੇ ਇਹਦੇ ਵਿੱਚ ਆਪਾਂ ਪਾ ਲੈਨੇ ਲਸਣ। ਲਸਣ ਆਪਣਾ ਬਰਾਊਨ ਹੋ ਗਿਆ ਤੇ ਆਪਾਂ ਅਦਰਕ ਪਾ ਲਾਂਗੇ। ਤੇ ਆਪਾਂ ਗੰਢੇ ਪਾ ਲਾਂਗੇ ਜਿਹੜੇ ਬਰੀਕ ਬਰੀਕ ਕੱਟ ਕੇ ਲਏ ਆ। ਦੋ ਆਪਾਂ ਹਰੀਆਂ ਮਿਰਚਾਂ ਕੱਟ ਕੇ ਲਈਆਂ, ਇਹ ਵੀ ਪਾ ਲਏ। ਗੰਢੇ ਆਪਣੇ ਵੀ ਬਰਾਊਨ ਹੋ ਗਿਆ ਤੇ ਇਹ ਟਮਾਟਰ ਪਾ ਲੈਨੇ ਆ। ਮਸਾਲਾ ਆਪਣਾ ਕੁਝ ਕੁਝ ਭੁੱਜ ਗਿਆ ਤੇ ਨਾਲ ਹੀ ਆਪਾਂ ਹਲਦੀ ਪਾ ਦਾਂਗੇ। ਨਾਲੇ ਹਲਦੀ ਕਲਰ ਛੱਡ ਦੂਗੀ ਤੇ ਨਾਲੇ ਭੁੱਜ ਜੂਗੀ ਨਾਲ ਹੀ। ਇਹ ਥੋੜੀ ਜਿਹੀ ਭੁੱਜ ਜੂਗੀ ਤੇ ਆਪਾਂ ਬਾਕੀ ਸਬਜ਼ੀਆਂ ਬਾਅਦ ਵਿੱਚ ਪਾਵਾਂਗੇ। ਸਵਾਦ ਅਨੁਸਾਰ ਆਪਾਂ ਲੂਣ ਪਾ ਲਾਂਗੇ। ਇੰਨਾ ਕੁ ਆਪਾਂ ਗਰਮ ਮਸਾਲਾ ਪਾਵਾਂਗੇ ਬਸ, ਹੋਰ ਆਪਾਂ ਕੁਛ ਨਹੀਂ ਪਾ ਰਹੇ ਇਹਦੇ ਵਿੱਚ।
ਤੇ ਕੁਛ ਕੁ 10 ਕੁ ਪਰਸੈਂਟ ਰਹਿੰਦੀ ਹੈ, ਗੋਭੀ ਦੇ ਨਾਲ ਭੁੱਜ ਜੂਗੀ। ਗੋਭੀ ਗਾਜਰਾਂ ਵੀ ਆਪਾਂ ਪਾ ਦਿੰਨੇ ਆਂ। ਇਹਦੇ ਵਿੱਚ ਭਾਵੇਂ ਤੁਸੀਂ ਮਟਰ ਪਾ ਲਓ, ਬੰਦ ਗੋਭੀ, ਸ਼ਿਮਲਾ ਮਿਰਚ, ਜੋ ਵੀ ਤੁਹਾਨੂੰ ਪਸੰਦ ਹੈ ਤੁਸੀਂ ਪਾ ਸਕਦੇ ਜੇ। ਤੇ ਇਹ ਬਹੁਤ ਟੇਸਟੀ ਬਣਦੀ ਸਬਜ਼ੀ, ਬਹੁਤ ਸਵਾਦ ਬਣਦੀ। ਨਾਲ ਹੀ ਆਪਾਂ ਗੋਭੀ ਪਾ ਦਿੰਦੇ। ਇਹ ਇੱਕ ਆਪਾਂ ਆਲੂ ਲਿਆ ਕੱਟ ਕੇ, ਇਹ ਵੀ ਵਿੱਚ ਪਾ। ਇਸ ਤਰ੍ਹਾਂ ਇਹਨੂੰ ਮੱਠੀ ਮੱਠੀ ਅੱਗ ਤੇ ਆਪਾਂ ਬਣਾਵਾਂਗੇ। ਇਹਦੇ ਵਿੱਚ ਆਪਾਂ ਪਾਣੀ ਨਹੀਂ ਪਾਉਣਾ। ਇਹਨੂੰ 10 ਮਿੰਟ ਆਪਾਂ ਢੱਕ ਕੇ ਬਣਾਵਾਂਗੇ। ਆਹ ਲਓ ਜੀ, ਸਬਜ਼ੀ ਆਪਣੀ ਬਣ ਕੇ ਤਿਆਰ ਆ। ਦੇਖੋ ਕਿੱਡੀ ਵਧੀਆ ਬਣੀ ਆ। ਇਹਦੇ ਵਿੱਚ ਆਪਾਂ ਪਾ ਲੈਣੇ ਥੋੜ੍ਹਾ ਜਿਹਾ ਹਰਾ ਧਨੀਆ। ਸਬਜ਼ੀ ਬਹੁਤ ਵਧੀਆ ਬਣੀ ਆ, ਵੇਖਣ ਨੂੰ ਤੇ ਬਹੁਤ ਵਧੀਆ ਬਣੀ ਆ ਤੇ ਆਪਾਂ ਖਾ ਕੇ ਟੇਸਟ ਕਰਕੇ ਦੱਸਦੇ ਆਂ। ਇਹ ਭਾਵੇਂ ਤੁਸੀਂ ਰੋਟੀ ਨਾਲ ਖਾਓ, ਪਰੌਂਠੇ ਨਾਲ ਖਾਓ, ਮੱਕੀ ਦੀ ਰੋਟੀ ਨਾਲ ਖਾਓ, ਬਹੁਤ ਸਵਾਦ ਤੇ ਬਹੁਤ ਗੁਣਕਾਰੀ ਸਬਜ਼ੀ ਹੁੰਦੀ ਆ। ਠੰਡ 'ਚ ਇੱਕ ਦੋ ਵਾਰੀ ਬਣਾ ਕੇ ਜ਼ਰੂਰ ਖਾਇਆ ਕਰੋ। ਸਰਦੀਆਂ ਸਰਦੀਆਂ ਦੇ ਵਿੱਚ ਸੁੰਢ ਬਣਾ ਲਿਆ ਕਰੋ, ਅਦਰਕ ਦੀ ਸਬਜ਼ੀ ਬਣਾਓ ਤੇ ਭਾਵੇਂ ਹਲਦੀ ਦੀ ਸਬਜ਼ੀ ਬਣਾਓ, ਠੰਡ ਦੇ ਵਿੱਚ ਇੱਕ ਦੋ ਵਾਰੀ ਜ਼ਰੂਰ ਖਾਣੀ ਚਾਹੀਦੀ ਆ। ਤੇ ਵੇਖੋ ਆਪਣੀ ਸਬਜ਼ੀ ਕਿੱਡੀ ਵਧੀਆ ਬਣੀ ਆ। ਇਹ ਆਪਾਂ ਹੁਣ ਪਰੌਂਠੇ ਦੇ ਨਾਲ ਸਰਵ ਕਰਾਂਗੇ। ਸਬਜ਼ੀ ਆਪਣੀ ਬਣ ਕੇ ਤਿਆਰ ਹੈ ਤੇ ਆਪਾਂ ਸਬਜ਼ੀ ਦੇ ਨਾਲ ਬਣਾਵਾਂਗੇ ਲੱਛੇਦਾਰ ਪਰੌਂਠੇ। ਇਸ ਤਰ੍ਹਾਂ ਆਪਾਂ ਲੋਈ ਨੂੰ ਤੋੜ ਕੇ ਇਹਦੇ ਵਿੱਚ ਘਿਓ ਲਾ ਲਾਂਗੇ। ਇਹਦੇ ਵਿੱਚ ਇਦਾਂ ਕਰ ਕਰਕੇ ਸਿੰਪਲ ਬਣਾਵਾਂਗੇ ਆਪਾਂ ਪਰੌਂਠੇ। ਇਦਾਂ ਮੋੜ ਮੋੜ ਕੇ ਆਪਾਂ ਇਹਨੂੰ ਇੱਕ ਪੀੜਾ ਤਿਆਰ ਕਰ ਲੈਣਾ ਵਾ। ਇਸ ਤਰ੍ਹਾਂ ਵੇਲ ਕੇ ਇਹਨੂੰ ਪਰੌਂਠੇ ਨੂੰ ਆਪਾਂ ਤਿਆਰ ਕਰ ਲਾਂਗੇ। ਤਾਂ ਮੱਠੀ ਮੱਠੀ ਅੱਗ ਤੇ ਆਪਾਂ ਇਹਨੂੰ ਸੇਕਾਂਗੇ। ਆਪਣਾ ਬਣ ਕੇ ਤਿਆਰ ਹੈ, ਇਹਨੂੰ ਆਪਾਂ ਲਾਹ ਲਾਂਗੇ। ਅੱਜ ਕੱਲ ਵੈਸੇ ਸਿੱਪੀ ਦੀ ਲੋੜ ਨਹੀਂ ਪੈਂਦੀ ਕਿਉਂਕਿ ਠੰਡ ਆ। ਨਾਲੇ ਰੋਟੀ ਬਣਾ ਲਈਦੀ, ਨਾਲੇ ਹੱਥ ਸੇਕ ਲਈਦੇ। ਇਹ ਦੂਸਰਾ ਪਰੌਂਠਾ ਵੀ ਆਪਣਾ ਬਣ ਕੇ ਤਿਆਰ ਹੈ। ਵੇਖੋ, ਲੱਛੇਦਾਰ ਪਰੌਂਠਾ ਬਣਿਆ ਵੀ ਵੇਖ ਲਓ, ਇਹ ਉਵੇਂ ਖੁੱਲੂਗਾ ਜਿਵੇਂ ਜਿਵੇਂ ਉਹਦੇ ਲੱਛੇ ਆ। ਤੇ ਆਹ ਲਓ ਜੀ, ਆਪਣੀ ਤਾਜ਼ੀ ਹਲਦੀ ਦੀ ਸਬਜ਼ੀ ਬਣ ਕੇ ਤਿਆਰ ਹੈ ਤੇ ਨਾਲ ਆਪਾਂ ਲੱਛੇਦਾਰ ਪਰੌਂਠੇ ਲਾਹ ਕੇ ਸਰਵ ਕੀਤੇ ਆ। ਤੇ ਜੇ ਸਾਡੀ ਵੀਡੀਓ ਚੰਗੀ ਲੱਗੀ ਤੇ ਲਾਈਕ ਸ਼ੇਅਰ ਦੱਬ ਕੇ ਕਰ ਦਿਓ, ਸਬਸਕ੍ਰਾਈਬ ਵੀ ਕਰਿਓ ਤੇ ਮਿਲਦੇ ਆਂ ਆਪਾਂ ਇੱਕ ਨਵੀਂ ਵੀਡੀਓ ਦੇ ਵਿੱਚ। ਤਦ ਤੱਕ ਲਈ ਰੱਬ ਰਾਖਾ।